ਪੰਜਾਬ ਸਰਕਾਰ ਨੇ ਸਿੱਖਿਆ ਨੀਤੀ ਦਾ ਇਹ ਢੰਡੋਰਾ ਪੇਟ ਰਹੀ ਹੈ ਉਹਦੀ ਪੋਲ ਤੁਹਾਡੇ ਸਾਹਮਣੇ ਆ ਖੁੱਲੀ ਹੈ ਇਹ ਸਰਕਾਰ ਨੇ ਸ਼ਸ਼ੋਧੀਆਂ ਨੇ ਆਣ ਕੇ ਇੱਥੇ ਜਿਹੜਾ 1300 ਕਰੋੜ ਰੁਪਏ ਦਾ ਦਿੱਲੀ ਘਪਲਾ ਕਰਕੇ ਆਇਆ ਹੈ ਦੇਖੀਏ ਗਰੀਬ ਆਦਮੀਆਂ ਦਾ ਰਾਸਤਾ ਸਰਕਾਰੀ ਹੋਵੇ ਚਲੋ ਸਰਕਾਰ ਦੀ ਫੀਸ ਲੋਕ ਭਰ ਕੇ ਅਜਾ ਬਗੀਰ ਨੂੰ ਪੜ੍ਹਨਾ ਚਾਹੁੰਦੇ ਨੇ ਪਰ ਜੇ ਸਰਕਾਰੀ ਹੋਵੇ ਥਵੇਰੀ ਹੈ ਨਾ 1300 ਕਰੋੜ ਰੁਪਏ ਦਾ ਜੋ ਰਾਸ਼ਟਰਪਤੀ ਨੇ ਮਨਜ਼ੂਰੀ ਦੇ ਦਿੱਤੀ ਇਹਨਾਂ ਦੇ ਪਰਚਾ ਦਰਜ ਕਰਨ ਵਾਸਤੇ ਹੁਣ ਇਹਨਾਂ ਨੇ ਪੰਜਾਬ ਨੂੰ ਆਣ ਕੇ ਲੁੱਟਣਾ ਸ਼ੁਰੂ ਕਰਤਾ ਹੈ ਜਿਹੜੇ ਮੌਜੂਦਾ ਅਖੌਤੀ ਸਰਕਾਰ ਹੈ ਇਹਨੇ ਵੀ ਐਲਾਨ ਕੀਤਾ ਸੀ ਵੀ ਅਸੀਂ ਸਰਕਾਰੀ ਕਾਲਜ ਨੂੰ ਬਣਾ ਲਿਆ ਇਹ ਮੈਂ ਇੱਕ ਵੀ ਕਾਲਜ ਇਹਨਾਂ ਦਾ ਅਜੇ ਤੱਕ ਕੋਈ ਇਹਨਾਂ ਨੇ ਟੇਕਓਵਰ ਨਹੀਂ ਕੀਤਾ ਇਸ ਝੂਠਾਂ ਦੀ ਸਰਕਾਰ ਹੈ ਝੂਠ ਬੋਲਦੇ ਨੇ ਅੱਜ ਦਾ ਮਨੀਸ਼ ਸ਼ੋਧਿਆ ਤੇ ਕੇਜਰੀਵਾਲ ਤੇ ਨਾਲ ਸਤਿੰਦਰ ਜੈਨ ਇਹ ਜਿਹੜੇ ਜਿਨ੍ਹਾਂ ਨੇ ਸਿੱਖਿਆ ਨੀਤੀ ਦਿੱਲੀ ਦੇ ਵਿੱਚ ਜਿਹੜੀ ਇਹਨਾਂ ਦੀ ਫੇਲ ਹੋਈ ਹੈ ਜਿੱਥੇ ਇਹਨਾਂ ਨੇ 1300 ਕਰੋੜ ਰੁਪਏ ਦਾ ਕਫਲਾ ਕੀਤਾ ਸੀ ਅੱਜ ਹੁਣ ਉਹ ਪੰਜਾਬ ਦੇ ਵਿੱਚ ਆਣ ਕੇ ਫਿਰ ਕਫਲਾ ਕਰਨਾ ਚਾਹੁੰਦੇ ਨੇ ਸ਼ੋਦਮ ਜੀ ਅੱਜ ਇਹ ਵੇ ਕਿ ਇਹ ਪਬਲਿਕ ਹਾਊਸ ਸਮਾਣਾ ਜੋ ਸਬਡਿਵੀਜ਼ਨ ਦੇ ਵਿੱਚ ਪਾਤਣਾ ਤੇ ਸਬ ਪਾਤਣਾ ਸਬਡਿਵੀਜ਼ਨ ਤੇ ਸਮਾਣਾ ਸਬਡਿਵੀਜ਼ਨ ਦੋ ਸਬਡਿਵੀਜ਼ਨਾਂ ਦੇ ਬੱਚੇ ਇਥੇ ਪੜਨ ਆਉਂਦੇ ਹਨ ਸਮਾਣਾ ਪਬਲਿਕ ਕਾਲਜ ਵਿੱਚ ਤੇ ਇਹ ਸਮਾਣੇ ਦੇ ਲੋਕਾਂ ਦੀ ਸਮਾਣੇ ਦੇ ਬੱਚਿਆਂ ਦੀ ਬੜੇ ਲੰਮੇ ਸਮੇਂ ਤੋਂ ਮੰਗ ਹੈ ਕਿ ਇਹਨੂੰ ਸਰਕਾਰੀ ਕਾਲਜ ਬਣਾਇਆ ਜਾਵੇ ਤੇ ਸਰਕਾਰ ਨੇ ਆ ਜਿਹੜੀ ਮੌਜੂਦਾ ਅਖੌਤੀ ਸਰਕਾਰ ਹੈ ਇਹਨੇ ਵੀ ਐਲਾਨ ਕੀਤਾ ਸੀ ਵੀ ਅਸੀਂ ਸਰਕਾਰੀ ਕਾਲਜ ਨੂੰ ਬਣਾ ਲਿਆ ਹੈ ਆ ਸ਼ਾਸ਼ਨ ਦੇ ਵਿੱਚ ਮੀਤ ਹੇਅਰ ਸੀ ਜਦੋਂ ਸਿੱਖਿਆ ਮੰਤਰੀ ਉਹ ਬੋਲ ਰਿਹਾ ਸੀ ਕਹਿੰਦੇ ਅਸੀਂ ਇੱਕ ਨਹੀਂ ਕਹਿੰਦੇ ਚਾਰ ਜਿਹੜੇ ਕਾਲਜ ਨੇ ਉਹ ਸਰਕਾਰੀ ਕਾਲਜ ਬਣਾਵਾਂਗੇ ਤੇ ਟੇਕਓਵਰ ਕਰ ਲਿਆ ਹੈ ਇਹ ਇੱਕ ਵੀ ਕਾਲਜ ਇਹਨਾਂ ਦਾ ਅਜੇ ਤੱਕ ਕੋਈ ਇਹਨਾਂ ਨੇ ਟੇਕਓਵਰ ਨਹੀਂ ਕੀਤਾ ਇਸ ਝੂਠਾਂ ਦੀ ਸਰਕਾਰ ਹੈ ਝੂਠ ਬੋਲਦੇ ਨੇ ਹੁਣ ਕਹਿੰਦੇ ਵੀ ਅਸੀਂ ਬੜੀ ਸਿੱਖਿਆ ਨੀਤੀ ਹੈ ਜਿਹੜੀ ਅਸੀਂ ਕਰ ਰਹੇ ਹਾਂ ਅਜੇ ਦਾ ਮਨੀਸ਼ ਸ਼ੋਧਿਆ ਤੇ ਕੇਜਰੀਵਾਲ ਤੇ ਨਾਸਤਿੰਦਰ ਜੈਨ ਇਹ ਜਿਹੜੇ ਜਿਨ੍ਹਾਂ ਨੇ ਸਿੱਖਿਆ ਨੀਤੀ ਦਿੱਲੀ ਦੇ ਵਿੱਚ ਜਿਹੜੀ ਇਹਨਾਂ ਦੀ ਫੇਲ ਹੋਈ ਹੈ ਜਿੱਥੇ ਇਹਨਾਂ ਨੇ 1300 ਕਰੋੜ ਰੁਪਏ ਦਾ ਕਫਲਾ ਕੀਤਾ ਸੀ ਅੱਜ ਹੁਣ ਉਹ ਪੰਜਾਬ ਦੇ ਵਿੱਚ ਆਣ ਕੇ ਫਿਰ ਕਫਲਾ ਕਰਨਾ ਚਾਹੁੰਦੇ ਨੇ ਅਸੀਂ ਸਾਡੀ ਇਹੀ ਮੰਗ ਹੈ ਇਹ ਇਸ ਕਾਲਜ ਨੂੰ ਜਿੱਥੇ 2000 ਦੇ ਲਗਭਗ ਬੱਚੇ ਪੜ੍ਹਦੇ ਹਨ ਜਿਹੜੇ ਇੰਜੀਨੀਅਰ ਜਾਂ ਹੋਰ ਕੋਈ ਸਾਇੰਸ ਦੀਆਂ ਕਲਾਸਾਂ ਜਾਂ ਇਕਨੋਮਿਕਸ ਦੀਆਂ ਕਲਾਸਾਂ ਜਾਂ ਆਰਟਸ ਦੀਆਂ ਕਲਾਸਾਂ ਲੱਗਦੀਆਂ ਜਿਹੜੇ ਕੋਰਸ ਹਨ ਉਥੇ ਗਰੀਬ ਬੱਚੇ ਨੇ ਜਿਹੜੇ ਫੀਸ ਨਹੀਂ ਭਰ ਸਕਦੇ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਹਨ ਇਸ ਲਈ ਉਹਨਾਂ ਨੂੰ ਪੜ੍ਹਾਉਣ ਵਾਸਤੇ ਜੇ ਸਰਕਾਰ ਸੁਹਿਰਦ ਹੈ ਤੇ ਜਿਵੇਂ ਹਰਿਆਣੇ ਦੇ ਵਿੱਚ ਲਾ ਲੋ ਹਰ ਸਬਡੇ ਇਹਨਾਂ ਸਰਕਾਰੀ ਕਾਲਜ ਹੈ ਪਰ ਸਮਾਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਅਜੇ ਤੱਕ ਇਹਨਾਂ ਨੇ 3 ਸਾਲ ਹੋ ਗਏ ਨੇ ਇਹਨਾਂ ਦੀ ਸਰਕਾਰ ਬਣੀ ਨੂੰ ਇੱਕ ਵੀ ਸਰਕਾਰੀ ਕਾਲਜ ਨਹੀਂ ਬਣਾਇਆ ਝੂਠ ਮਾਰੀ ਜਾਂਦੇ ਨੇ ਝੂਠਾਂ ਦੀ ਤਾਂ ਇਹਨਾਂ ਦੀ ਬੇਸ਼ਰਮੀ ਦੇ ਹੱਦ ਮੁੱਕ ਗਈ ਹੈ ਕਿ ਇਹਨੇ ਝੂਠ ਮਾਰਦੇ ਨੇ ਏ ਕੋਈ ਅਜੇ ਤੱਕ ਕਿਸੇ ਸਰਕਾਰ ਨੇ ਇਹਨਾਂ ਨੂੰ ਛੂਟ ਨਹੀਂ ਮਾਰੀ ਕਿਸ ਮੁੱਦੇ ਨੂੰ ਕਿੱਥੇ ਤੱਕ ਲੈ ਕੇ ਜਾਣਾ ਹੈ ਤੁਸੀਂ ਇਸ ਮੁੱਦੇ ਤੱਕ ਹੁਣ ਮੈਂ ਅੱਜ ਅਸੀਂ ਆਏ ਆ ਇਹ ਕਾਲਜ ਦੇ ਸਾਰੇ ਵਿਦਿਆਰਥੀਆਂ ਨਾਲ ਸਾਰੇ ਮਾਪਿਆਂ ਨਾਲ ਇਹਨਾਂ ਨਾਲ ਗੱਲ ਕਰਾਂਗੇ ਤੇ ਇਸ ਤੋਂ ਬਾਅਦ ਜੇ ਇਹਨਾਂ ਨੇ ਸਰਕਾਰੀ ਕਾਲਜ ਨਾ ਬਣਾਇਆ ਤਾਂ ਇਹ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਅਸੀਂ ਰਹਿ ਕਰਕੇ ਤੇ ਅਸੀਂ ਅਗਲਾ ਜਿਹੜਾ ਸੰਘਰਸ਼ ਹੈ ਉਹ ਉਹਨੂੰ ਸ਼ੁਰੂ ਕਰਾਂਗੇ ਅਸੀਂ ਠੀਕ ਜੋ ਪੰਜਾਬ ਸਰਕਾਰ ਨੇ ਸਿੱਖਿਆ ਨੀਤੀ ਦਾ ਏ ਢੰਡੋਰਾ ਪਿੱਟ ਰਹੀ ਹੈ ਉਹਦੀ ਪੋਲ ਤੁਹਾਡੇ ਸਾਹਮਣੇ ਆ ਖੁੱਲੀ ਹੈ ਜਿਹਦੇ ਵਿੱਚ ਆ ਧਮਾਨਿਕ ਆਈਐਸ ਅਫਸਰ ਹੈ ਜਿਹੜਾ ਇਹ ਸਾਰੇ ਸਿੱਖਿਆ ਨੀਤੀ ਦੀ ਇਹ ਪ੍ਰੋਗਰਾਮ ਚਲਾ ਰਿਹਾ ਹੈ 31 ਮਈ ਤੱਕ ਇਹਨਾਂ ਨੇ ਚਲਾਉਣਾ ਹੈ ਤੇ ਇਹ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਐਮਐਲਏ ਨੇ ਜਾ ਮੰਤਰੀ ਨੇ ਇਹਨਾਂ ਦੇ ਇਹ ਸਰਕਾਰ ਨੇ ਸ਼ਿਸ਼ੋਧੀਆਂ ਨੇ ਆਣ ਕੇ ਇੱਥੇ ਜਿਹੜਾ 1300 ਕਰੋੜ ਰੁਪਏ ਦਾ ਦਿੱਲੀ ਘਪਲਾ ਕਰਕੇ ਆਇਆ ਹੈ ਉਥੇ ਜਿਹੜੇ ਕਮਰਿਆਂ ਨੂੰ 8800 ਰੁਪਏ ਸਕਰ ਫੁੱਟ ਇਹਨਾਂ ਨੇ ਘਪਲਾ ਕਰਕੇ ਉਦੇ 24000 ਕਹਿੰਦੇ ਕਮਰੇ ਬਣਾਏ ਉਹਦਾ 1300 ਕਰੋੜ ਰੁਪਏ ਦਾ ਜੋ ਰਾਸ਼ਟਰਪਤੀ ਨੇ ਮਨਜ਼ੂਰੀ ਦੇ ਦਿੱਤੀ ਇਹਨਾਂ ਦੇ ਪਰਚਾ ਦਰਜ ਕਰਨ ਵਾਸਤੇ ਹੁਣ ਇਹਨਾਂ ਨੇ ਪੰਜਾਬ ਨੂੰ ਆਣ ਕੇ ਲੁੱਟਣਾ ਸ਼ੁਰੂ ਕਰਤਾ ਆਜ ਇਹਨਾਂ ਨੇ ਸਾਰੀ ਡਿਟੇਲ ਆ ਮੈਂ ਚਿੱਠੀ ਕਢਾ ਕੇ ਲੈਂਦੀ ਆ ਕਿ ਤੁਮਾਂ ਇਹਨਾਂ ਦਾ ਆਈਐਸ ਅਫਸਰ ਹੈ ਇਹ ਦੀ ਪਹਿਲਾ ਘਰ ਵਾਲੀ ਜਿਹੜੀ ਉਹ ਝੂਠੇ ਅਮਰੂਦ ਲਾ ਕੇ ਝੂਠੇ ਦਰਖਤ ਲਾ ਕੇ ਉਹ ਗਮਾੜਾ ਦੇ ਵਿੱਚ ਹਮ ਵਾਲੀ ਉਹ ਕਰੋੜਾ ਰੁਪਏ ਸਕੈਂਡਲ ਵਿੱਚ ਫਸੀ ਹੈ ਹੁਣ ਉਹਦੇ ਹੁਣ ਉਹਦੇ ਘਰ ਵਾਲੇ ਜਿਹੜਾ ਧਮਾਨ ਆਈਐਸ ਅਫਸਰ ਹੁਣ ਉਹਨੇ ਸਿੱਖਿਆ ਨੀਤੀ ਦੇ ਸਕੈਂਡਲ ਸ਼ੁਰੂ ਕਰ ਦਿੱਤਾ ਹੈ ਕਿਉਂਕਿ ਇਹਦੇ ਵਿੱਚ ਕਰੋੜਾ ਰੁਪਏ ਦਾ ਕਪਲਾ ਹੈ ਇਹ ਸੀਬੀਆਈ ਨੂੰ ਇਹ ਸਾਰੀ ਡਿਟੇਲ ਨਾਲ ਇਹਦੀ ਇਨਕੁਆਰੀ ਕਰਨੀ ਚਾਹੀਦੀ ਹੈ ਤਾਂ ਕਿ ਦਿੱਲੀ ਜਿਵੇਂ ਇਹਨਾਂ ਨੇ ਦਿੱਲੀ ਲੁੱਟਿਆ ਇਸ ਤਰ੍ਹਾਂ ਪੰਜਾਬ ਨੂੰ ਉਹਨਾਂ ਲੁੱਟ ਰਿਆ ਨਾ ਇਹਦੇ ਵਿੱਚ ਪੂਰੀ ਡਿਟੇਲ ਲਿਖੀ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਪੁਰਾਣੀਆਂ ਕੰਧਾਂ ਬਣਾ ਕੇ ਹੁਣ 1000 ਕਿਲੋਮੀਟਰ ਕਹਿੰਦੇ ਅਸੀਂ ਸਕੂਲ ਸਕੂਲ ਕੰਧ ਬਣਾਈਏ ਦੱਸੋ ਕੋਈ ਤਾਂ ਪਿੰਡਾਂ ਦੇ ਖਲੋਤੇ ਨੇ ਲੋਕ ਇਹਨਾਂ ਨੂੰ ਪੁੱਛੋ ਵੀ ਕਿਸ ਸਕੂਲ 'ਚ ਕੰਧ ਬਣੀ ਹੈ ਕਿਸ ਸਕੂਲ 'ਚ ਕੋਈ ਨਵਾਂ ਕਮਰਾ ਬਣਿਆ ਹੈ ਕਿਸ ਸਕੂਲ ਦੇ ਵਿੱਚ ਕੋਈ ਨਵਾਂ ਇਹਨਾਂ ਨੇ ਸਿਰਫ ਜਿਹੜੀਆਂ ਪ੍ਰਾਣੀਆਂ ਕੰਦਾ ਸਨ ਇਹ ਕਹਿੰਦੇ ਅਸੀਂ 6000 ਕਿਨਾਰੇ ਟਾਇਲਟ ਹੀ ਬਣਾ ਦੇਨੇ ਦੱਸੋ ਕਿਹੜੇ ਸਕੂਲ ਚ ਟਾਇਲਟ ਬਣਿਆ ਜੀ ਇਹ ਮਤਲਬ ਵੀ ਇਹ ਘਪਲਾ ਕਰ ਰਹੇ ਨੇ ਇਸ ਲਈ ਸਾਡੀ ਇਹ ਹੀ ਮੰਗ ਹੈ ਵੀ ਸੀਬੀਆਈ ਤੋਂ ਦੀ ਇਨਕੁਆਰੀ ਨਾਲ ਕਰਾਂ ਤਾਂ ਕਿ ਇਹ ਘਪਲਾ ਨਾ ਇੱਥੇ ਹੋ ਸਕੇ ਇਹ ਤੁਮਾਨ ਹੈ ਜਿਹੜਾ ਤੇਰੀ ਘਰ ਵਾਲੀ ਦੋਨੇ ਲੁਟੇਰੇ ਅਫਸਰ ਨੇ ਜਿਹੜੇ ਇਹ ਕੇਜਰੀਵਾਲ ਦੇ ਚਹਿੱਤੇ ਨੇ ਮਨੀਸ਼ ਸ਼ਿਸ਼ੋਧਿਆ ਦੇ ਚਹਿੱਤੇ ਨੇ ਤੇ ਭਗਵੰਤ ਮਾਨ ਦੇ ਚਹਿੱਤੇ ਨੇ ਇਸ ਲਈ ਇਹਨਾਂ ਤੋਂ ਸੁਚੇਤ ਹੋਣਾ ਪਹਿਲਾਂ ਹੀ ਅਸੀਂ ਸੁਚੇਤ ਕਰਦੇ ਆਂ ਵੀ ਇਹ ਕਿ ਵੱਡਾ ਕਬਲਾ ਨਾ ਕਰਕੇ ਲੈ ਜਾਂਦੇ ਸਨ ਪੰਜਾਬ ਦੇ ਵਿੱਚੋਂ ਠੀਕ ਨਾਰ ਸਿੰਘ ਫਤਿਹ ਮੱਜਰੀ ਹਾਂ ਨਾਰ ਸਿੰਘ ਜੀ ਜਿਹੜੇ ਪੁਲਿਸ ਪ੍ਰਾਈਵੇਟ ਹੈ ਗਰੀਬ ਬੱਚੇ 35 40 ਹਜ਼ਾਰ ਕੇ ਅਧਰ ਮਾਵਾਪਾ ਉਹਨਾਂ ਕੇ ਫੀਸ ਭਰ ਸਕਦੇ ਨਹੀਂ ਭਰ ਸਕਦੇ ਜੀ ਇਹ ਗਰੀਬ ਆਦਮੀਆਂ ਦਾ ਰਾਸਤਾ ਸਰਕਾਰੀ ਹੋਵੇ ਚਲੋ ਸਰਕਾਰ ਦੀ ਫੀਸ ਲੋਕ ਭਰ ਕੇ ਅਜਾ ਬਗੀਰ ਮੇ ਪੜਨਾ ਚਾਹੁੰਦੇ ਨੇ ਪਰ ਜੇ ਸਰਕਾਰੀ ਹੋਵੇ ਫੇਰੀ ਹੈ ਨਾ ਇਹਨਾਂ ਨੂੰ ਕਿੰਨੀ ਮੁਸ਼ਕਿਲ ਆਂਦੀ ਹੈ ਹੈ ਜੀ ਲੜਕੀਆਂ ਵਾਸਤੇ ਕਿੰਨ ਲੜਕੀਆਂ ਵਾਸਤੇ ਬਹੁਤ ਜ਼ਿਆਦਾ ਜੀ ਅੱਛਾ ਜ਼ਿਆਦਾ ਹੋ ਗਿਆ ਅੱਛਾ ਲੜਕੇ ਪੜਦੇ ਬਹੁਤ ਨਹੀਂ ਸਕੋ ਕਾਲਜ ਮੱਲ ਇਹਨਾਂ ਮੈਗਾ ਹੁੰਨ ਕਰ ਹਾਂ ਮੈਗਾ ਕਰਕੇ ਜਾ ਨਹੀਂ ਸਕਦੇ ਬਸ ਬੱਚੇ ਪਟਿਆਲੇ ਜਾਂਦੇ ਨੇ ਹੋਰ ਕਿਤੇ ਪਾਸੇ ਜਾਂਦੇ ਨੇ ਪਰ ਉਹਨਾਂ ਨੂੰ ਫਿਰ ਵੀ ਉੱਥੋਂ ਛੱਡੇ ਜਾਂਦੇ ਵਿਚਾਲੇ ਛੱਡੇ ਜਾਂਦੇ ਨੇ ਇੱਥੇ ਜਿਗ ਤੇ ਇੱਥੇ ਹੋ ਜੇ ਨਾਲੇ ਨੇੜੇ ਆਲੇ ਘਰ ਚ ਪੜ ਲੈਣਗੇ ਬੱਚੇ ਠੀਕ ਹੈ